ਸਤਿ ਸ੍ਰੀ ਅਕਾਲ ਜੀ, ਮੈਂ Gurpreet Dabrikhana. ਦੋਸਤੋ, ਸੰਨ ਦੋ ਹਜ਼ਾਰ ਦੇ ਵਿੱਚ ਡਾਕਟਰ ਦਲੇਰ ਸਿੰਘ ਧਰਤੀ ਹੇਠਲਾ ਪਾਣੀ ਬਚਾਉਣ ਦੇ ਮੱਦੇਨਜ਼ਰ ਵੱਟਾਂ ਵਾਲੇ ਝੋਨੇ ਦੀ ਤਕਨੀਕ ਕਾਮਯਾਬ ਕਰਦੇ ਆ ਤੇ ਉਹਨੂੰ ਮੁੱਖ ਧਾਰਾ ਦੇ ਖੇਤੀ ਅਦਾਰੇ ਤੱਕ ਪਹੁੰਚਦੀ ਕਰ ਦਿੰਦੇ ਆ। ਕੋਈ ਸੁਣਵਾਈ ਨਹੀਂ ਹੁੰਦੀ। ਇਸੇ ਦੌਰਾਨ ਦੋ ਹਜ਼ਾਰ ਸੱਤ ਦੇ ਵਿੱਚ ਅੰਤਰਰਾਸ਼ਟਰੀ ਚੌਲ ਖੋਜ ਕੇਂਦਰ ਮਨੀਲਾ ਤੋਂ ਡਾਕਟਰ ਗੁਰਦੇਵ ਸਿੰਘ ਖੁਸ਼ ਦੀ ਅਗਵਾਈ 'ਚ ਇੰਟਰਨੈਸ਼ਨਲ ਸਾਇੰਟਿਸਟਾਂ ਦਾ ਇੱਕ ਡੈਲੀਗੇਸ਼ਨ ਡਾਕਟਰ ਦਲੇਰ ਸਿੰਘ ਦੇ ਖੇਤ ਪਹੁੰਚਦਾ, ਉੱਥੇ ਲੱਗੇ ਹੋਏ wattan Wala Jhona ਦੀ ਪ੍ਰੋਗਰੈਸ ਦੇਖਦਾ ਤੇ ਉਸ ਤੋਂ ਬਾਅਦ ਮੌਕੇ ਦੇ ਵੀਸੀ ਨੂੰ ਬੇਨਤੀ ਕਰਦਾ ਕਿ ਇਹ ਅੱਗੇ ਦਾ ਰਾਹ ਇਸ ਤਕਨੀਕ ਤੇ ਕੰਮ ਕਰੋ। ਗੱਲ ਸੁਣੀ ਜਾਂਦੀ ਹੈ, ਸੁਣ ਕੇ ਅਣਸੁਣੀ ਕਰ ਦਿੱਤੀ ਜਾਂਦੀ ਹੈ। ਚਲੋ ਥੋੜ੍ਹਾ ਬਹੁਤਾ ਪ੍ਰੈਸ਼ਰ ਬਣਦਾ ਤਾਂ ਉਸ ਪ੍ਰੈਸ਼ਰ ਦੇ ਮੱਦੇਨਜ਼ਰ ਸੰਨ ਦੋ ਹਜ਼ਾਰ ਨੌ ਦੇ ਆਸੇ-ਪਾਸੇ ਮੁੱਖ ਧਾਰਾ ਦੇ ਖੇਤੀ ਅਦਾਰੇ ਦਾ ਐਗਰੋ ਮੈਟਰੋਲੋਜੀ ਡਿਪਾਰਟਮੈਂਟ ਵੱਟਾਂ ਵਾਲੇ ਝੋਨੇ ਦੇ ਫੀਲਡ ਟਰਾਇਲ ਕਰਦਾ। ਟਰਾਇਲਸ ਦੀ ਜਿਹੜੀ ਲੱਭਤ ਹੈ ਉਹ ਉਹ ਔਨ ਰਿਕਾਰਡ ਹੈ ਤੇ ਲੱਭਤ ਇਹ ਦੱਸਦੀ ਆ ਕਿ ਵੱਟਾਂ ਵਾਲੇ ਤਕਨੀਕ ਨਾਲ Jhona ਲਾਉਣ ਸਦਕਾ ਪੈਂਤੀ ਪਰਸੈਂਟ ਪਾਣੀ ਦੀ ਬਚਤ ਹੋਈ ਤੇ ਸੋਲਾਂ ਪਰਸੈਂਟ ਤੱਕ ਝਾੜ ਦੇ ਵਿੱਚ ਵਾਧਾ ਦਰਜ ਕੀਤਾ ਗਿਆ। ਇਸ ਲੱਭਤ ਨੂੰ ਆਧਾਰ ਬਣਾ ਕੇ ਮੁੱਖ ਧਾਰਾ ਦਾ ਖੇਤੀ ਅਦਾਰਾ ਇੱਕ ਅੰਤਰਰਾਸ਼ਟਰੀ ਸੈਮੀਨਾਰ ਦੇ ਵਿੱਚ ਜਿਹੜਾ ਹੈਗਾ ਪਰਚਾ ਪੜ੍ਹਦਾ ਤੇ ਪਾਣੀ ਬਚਾਉਣ ਦੇ ਪੱਖ ਤੋਂ ਵੱਟਾਂ ਵਾਲੀ ਤਕਨੀਕ ਸਹਾਈ ਸਿੱਧ ਹੋ ਸਕਦੀ ਹੈ, ਇਹ ਗੱਲ ਉੱਥੇ ਕਰਕੇ ਆਉਂਦਾ। ਪਰ ਬਾਵਜੂਦ ਇਹਦੇ ਦੋ ਹਜ਼ਾਰ ਵੀਹ ਤੱਕ ਵੱਟਾਂ ਵਾਲੇ ਝੋਨੇ ਦੀ ਤਕਨੀਕ ਨੂੰ ਰਿਕਮੈਂਡ ਨਹੀਂ ਕੀਤਾ ਜਾਂਦਾ, ਪ੍ਰਚਾਰਤ ਨਹੀਂ ਕੀਤਾ ਜਾਂਦਾ, ਇਹਦਾ ਪ੍ਰਸਾਰ ਵੀ ਨਹੀਂ ਕੀਤਾ ਜਾਂਦਾ। ਦੋ ਹਜ਼ਾਰ ਅਠਾਰਾਂ ਤੋਂ ਵੀਹ ਦਾ ਸਮਾਂ, ਇਸ ਸਮੇਂ ਦੌਰਾਨ ਸੋਸ਼ਲ ਮੀਡੀਆ ਦੇ ਮਾਧਿਅਮ ਨਾਲ ਵੱਟਾਂ ਵਾਲੇ ਝੋਨੇ ਦੀ ਤਕਨੀਕ ਪੂਰੇ Punjab ਤੋਂ ਹੁੰਦੀ ਹੋਈ ਪਾਕਿਸਤਾਨ ਤੱਕ ਫੈਲ ਜਾਂਦੀ ਹੈ ਤੇ ਹਜ਼ਾਰਾਂ ਹੀ ਕਿਸਾਨ ਲੱਖਾਂ ਏਕੜਾਂ ਦੇ ਵਿੱਚ ਇਸ ਤਕਨੀਕ ਤਹਿਤ ਕਾਮਯਾਬੀ ਨਾਲ ਝੋਨੇ ਦੀ ਕਾਸ਼ਤ ਕਰਦੇ ਆ। ਮੁੱਖ ਧਾਰਾ ਦੇ ਖੇਤੀ ਅਦਾਰੇ ਤੇ ਵੱਡਾ ਪ੍ਰੈਸ਼ਰ ਬਣਦਾ ਤੇ ਉਹ ਚਾਹੇ ਅਣਚਾਹੇ ਜਿਹੜਾ ਹੈਗਾ ਇਸ ਤਕਨੀਕ ਦਾ ਜ਼ਿਕਰ ਆਪਣੀਆਂ ਕਿਤਾਬਾਂ ਵਿੱਚ ਕਰਦਾ, ਪਰ ਨਾ ਤਾਂ ਉਹ ਉਹਦੀ ਉਸ ਪ੍ਰਕਾਰ ਸਿਫਾਰਸ਼ ਕੀਤੀ ਜਾਂਦੀ ਹੈ ਤਕਨੀਕ ਦੀ ਜਿਸ ਪ੍ਰਕਾਰ ਝੋਨੇ ਦੀ ਸਿੱਧੀ ਬਿਜਾਈ ਦੀ ਤਕਨੀਕ ਦੀ ਸਿਫਾਰਸ਼ ਕੀਤੀ ਗਈ ਹੈ, ਤੇ ਨਾ ਹੀ ਵੱਟਾਂ ਵਾਲੇ ਝੋਨੇ ਦੀ ਤਕਨੀਕ ਦਾ ਉਸ ਤਰ੍ਹਾਂ ਦਾ ਪ੍ਰਚਾਰ ਪ੍ਰਸਾਰ ਕੀਤਾ ਜਾਂਦਾ ਜਿਸ ਤਰ੍ਹਾਂ ਦਾ ਪ੍ਰਚਾਰ ਪ੍ਰਸਾਰ ਮੁੱਖ ਧਾਰਾ ਦੇ ਖੇਤੀ ਅਦਾਰੇ ਵੱਲੋਂ ਝੋਨੇ ਦੀ ਸਿੱਧੀ ਬਿਜਾਈ ਵਾਲੀ ਤਕਨੀਕ ਦਾ ਕੀਤਾ ਜਾਂਦਾ ਵੱਡੇ ਪੱਧਰ ਤੇ। ਹੁਣ ਕੀ ਵਜ੍ਹਾ ਇਹਦੇ ਪਿੱਛੇ ਕਿ ਇੱਕ ਅਜਿਹੀ ਤਕਨੀਕ ਜਿਹਦੇ ਵਿੱਚ ਵੀਹ ਸਾਲ ਦੇ ਲੰਮੇ ਅਰਸੇ ਤੱਕ ਮੁੱਖ ਧਾਰਾ ਦਾ ਖੇਤੀ ਅਦਾਰਾ ਤੇ ਉਹਦੇ ਅਲਾਈਡ ਸੰਸਥਾਨ ਨਦੀਨਾਂ ਤੇ ਕਾਬੂ ਨਹੀਂ ਪਾ ਸਕੇ, ਆਮ ਤਰੀਕੇ ਨਾਲ ਲਾਏ ਹੋਏ ਝੋਨੇ ਦੇ ਮੁਕਾਬਲੇ ਸਿੱਧੀ ਬਿਜਾਈ ਵਾਲੇ ਤਰੀਕੇ ਨਾਲ ਬੀਜੇ ਗਏ ਝੋਨੇ 'ਚ ਆਮ ਝੋਨੇ ਦੇ ਮੁਕਾਬਲੇ ਨਦੀਨਨਾਸ਼ਕ ਜ਼ਹਿਰਾਂ ਦਾ ਪ੍ਰਯੋਗ ਜ਼ਿਆਦਾ ਹੋਇਆ ਤੇ ਜ਼ਿਆਦਾ ਹੁੰਦਾ ਪਿਆ। ਜੇ ਉੱਧਰ ਇੱਕ ਜ਼ਹਿਰ ਦੇ ਨਾਲ ਕੰਮ ਚੱਲਦਾ ਤਾਂ ਸਿੱਧੀ ਬਿਜਾਈ ਵਾਲੇ 'ਚ ਤਿੰਨ ਤਿੰਨ ਵਾਰ ਨਦੀਨਨਾਸ਼ਕ ਜ਼ਹਿਰ ਪਾਉਣ ਦੀ ਲੋੜ ਆ ਪੈਂਦੀ ਰਹੀ ਹੈ। ਹੁਣ ਜਦੋਂ ਪਾਣੀ ਬਚਾਉਣ ਦੇ ਪੱਖ ਤੋਂ ਵੱਟਾਂ ਵਾਲੇ ਝੋਨੇ ਦੀ ਤਕਨੀਕ ਸੰਨ ਦੋ ਹਜ਼ਾਰ ਦੇ ਵਿੱਚ ਕਾਮਯਾਬ ਹੋ ਚੁੱਕੀ ਹੁੰਦੀ ਹੈ ਤੇ ਤੇ ਮੁੱਖ ਧਾਰਾ ਦੇ ਖੇਤੀ ਅਦਾਰੇ ਨੂੰ ਇਹਦਾ ਪਤਾ ਲੱਗ ਚੁੱਕਿਆ ਹੁੰਦਾ, ਤਾਂ ਬਾਵਜੂਦ ਇਹਦੇ ਉਸ ਤਕਨੀਕ ਨੂੰ ਪ੍ਰਮੋਟ ਕਰਨ ਦੀ ਬਜਾਏ, ਰਿਕਮੈਂਡ ਕਰਨ ਦੀ ਬਜਾਏ ਸਿਰਫ ਤੇ ਸਿਰਫ ਸਿੱਧੀ ਬਿਜਾਈ ਵਾਲੀ ਤਕਨੀਕ ਨੂੰ ਹੀ ਪ੍ਰਮੋਟ ਅਤੇ ਰਿਕਮੈਂਡ ਕਿਉਂ ਕੀਤਾ ਜਾਂਦਾ? ਇਹ ਇਹ ਉਹ ਸਵਾਲ ਹੈ ਜਿਹਦੇ ਜਵਾਬ ਦੇ ਲਈ ਅੱਜ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਭ ਤੋਂ ਵੱਡੀ ਗੱਲ ਹੈਗੀ ਆ ਬੌਧਿਕ ਬੇਈਮਾਨੀ ਦੀ। ਮੁੱਖ ਧਾਰਾ ਦਾ ਖੇਤੀ ਅਦਾਰਾ ਇਹ ਨਹੀਂ ਚਾਹੁੰਦਾ ਕਿ ਮੈਂ ਵੀ ਕਿਸਾਨਾਂ ਤੋਂ ਕੁਝ ਸਿੱਖਾਂ। ਉਹਦੀ ਮਾਨਸਿਕਤਾ ਇੱਕ ਤਰਫਾ, ਉਹ ਕਿਸਾਨਾਂ ਨੂੰ ਸਿਖਾਉਣ ਤੇ ਹੀ ਤੁਲਿਆ ਹੋਇਆ, ਕਿਸਾਨਾਂ ਤੋਂ ਸਿੱਖਣਾ ਉਹਦੀ ਮਾਨਸਿਕਤਾ ਦਾ ਹਿੱਸਾ ਨਹੀਂ ਹੈਗਾ। ਵੱਟਾਂ ਵਾਲੇ ਝੋਨੇ ਦੀ ਤਕਨੀਕ ਡਾਕਟਰ ਦਲੇਰ ਸਿੰਘ, ਜਿਹੜੇ ਕਿ ਇੱਕ ਕਿਸਾਨ ਨੇ, ਉਹਨਾਂ ਦੀ ਖੋਜ ਹੈ, ਤੇ ਜੇਕਰ ਮੁੱਖ ਧਾਰਾ ਦਾ ਖੇਤੀ ਅਦਾਰਾ ਉਸ ਤਕਨੀਕ ਨੂੰ ਰਿਕਮੈਂਡ ਕਰਦਾ, ਪ੍ਰਮੋਟ ਕਰਦਾ, ਤਾਂ ਉਹਨੂੰ ਇਹਦੇ 'ਚ ਆਪਣੀ ਹੇਠੀ ਮਹਿਸੂਸ ਹੁੰਦੀ ਹੈ ਕਿ ਵੀ ਇੱਕ ਆਮ ਕਿਸਾਨ ਦੀ ਖੋਜ ਨੂੰ ਮੈਂ ਕਿਉਂ ਰਿਕਮੈਂਡ ਕਰਾਂ। ਮਤਲਬ ਇਹ ਕੋਈ ਗੱਲਾਂ 'ਚੋਂ ਗੱਲ ਹੈ ਵੀ ਜਿਹੜੀ ਚੀਜ਼ ਨਾਲ Punjab ਦਾ ਭਲਾ ਹੋ ਸਕਦਾ ਸੀ, ਉਸ ਚੀਜ਼ ਨੂੰ ਸਿਰਫ ਇਸੇ ਕਰਕੇ ਦਬਾਈ ਰੱਖਿਆ ਕਿ ਉਹਦੀ ਖੋਜ ਮੁੱਖ ਧਾਰਾ ਦੇ ਖੇਤੀ ਅਦਾਰੇ ਵੱਲੋਂ ਨਹੀਂ ਕੀਤੀ ਗਈ, ਇੱਕ ਕਿਸਾਨ ਨੂੰ ਉਹਦਾ ਕ੍ਰੈਡਿਟ ਮਿਲਦਾ। ਇਹ ਬਹੁਤ ਹੀ ਬੇਈਮਾਨੀ ਪੂਰਵਕ ਪਹੁੰਚ ਹੈ। ਇਹਦੇ ਇਲਾਵਾ ਦੂਜਾ ਕਾਰਨ ਕੀ ਹੋ ਸਕਦਾ? ਸਿੱਧੀ ਬਿਜਾਈ ਵਾਲੇ ਝੋਨੇ ਨੂੰ ਪ੍ਰਮੋਟ ਕਰਨ ਪਿੱਛੇ ਜਿਹੜੀਆਂ ਵੱਡੀਆਂ ਵੱਡੀਆਂ ਖੇਤੀ ਸੰਦ ਬਣਾਉਣ ਵਾਲੀਆਂ ਫਰਮਾਂ, ਉਹਨਾਂ ਦੇ ਸੌੜੇ ਹਿੱਤ ਵੀ ਛੁਪੇ ਹੋਏ ਆ, ਲੁਕੇ ਹੋਏ ਆ। ਕੀ ਮੁੱਖ ਧਾਰਾ ਦਾ ਖੇਤੀ ਅਦਾਰਾ ਵੱਡੇ ਖੇਤੀ ਸੰਦ ਬਣਾਉਣ ਵਾਲੀਆਂ ਫਰਮਾਂ ਨੂੰ ਫਾਇਦਾ ਪਹੁੰਚਾਉਣ ਲਈ ਸਿੱਧੀ ਬਿਜਾਈ ਦੀ ਰੈਕਮੈਂਡੇਸ਼ਨ ਕਰਦਾ ਰਿਹਾ ਤੇ ਸਿੱਧੀ ਬਿਜਾਈ ਨੂੰ ਵੱਡੇ ਪੱਧਰ ਤੇ ਪ੍ਰਮੋਟ ਕਰਦਾ ਰਿਹਾ?
ਕੀ ਮੁੱਖ ਧਾਰਾ ਦਾ ਖੇਤੀ ਅਦਾਰਾ ਹਰਬੀਸਾਈਡ ਬਣਾਉਣ ਵਾਲੀਆਂ ਕੰਪਨੀਆਂ ਦੇ ਹਿੱਤ ਸਾਧਣ ਲਈ ਸਿੱਧੀ ਬਿਜਾਈ ਨੂੰ ਲਗਾਤਾਰ ਪ੍ਰਮੋਟ ਕਰਦਾ ਰਿਹਾ? ਜਿੰਨਾ ਬੀਜ ਰਿਕਮੈਂਡ ਕੀਤਾ ਜਾਂਦਾ ਮੁੱਖ ਧਾਰਾ ਦੇ ਖੇਤੀ ਅਦਾਰੇ ਵੱਲੋਂ ਸਿੱਧੀ ਬਿਜਾਈ 'ਚ, ਉਹਦੇ ਨਾਲ ਜਿੰਨਾ ਸੰਘਣਾ ਝੋਨਾ ਖੇਤ ਦੇ ਵਿੱਚ ਹੋ ਜਾਂਦਾ, ਓਨੇ ਸੰਘਣੇ ਝੋਨੇ ਦੇ ਵਿੱਚ ਜਿਹੜਾ ਹੈਗਾ ਕੀੜਿਆਂ ਤੇ ਬਿਮਾਰੀਆਂ ਦਾ ਅਟੈਕ ਵੀ ਵੱਡੇ ਪੱਧਰ ਤੇ ਹੁੰਦਾ। ਤਾਂ ਉਹਨੂੰ ਠੱਲਣ ਵਾਸਤੇ ਫਿਰ ਮੁੱਖ ਧਾਰਾ ਦੇ ਖੇਤੀ ਅਦਾਰੇ ਵੱਲੋਂ ਜਿਹੜੀਆਂ ਸਿਫਾਰਸ਼ਾਂ ਕੀਤੀਆਂ ਜਾਂਦੀਆਂ, ਆਹ ਛਿੜਕ ਲਓ, ਆਹ ਪਾ ਲਓ, ਉਹ ਸਿਫਾਰਸ਼ਾਂ ਦੇ ਕਾਰਨ ਫਿਰ ਪੈਸਟੀਸਾਈਡ ਕੰਪਨੀਆਂ ਨੂੰ ਫਾਇਦਾ ਪਹੁੰਚਦਾ। ਤਾਂ ਕੀ ਮੁੱਖ ਧਾਰਾ ਦਾ ਖੇਤੀ ਅਦਾਰਾ ਪੈਸਟੀਸਾਈਡ ਕੰਪਨੀਆਂ ਨੂੰ ਫਾਇਦਾ ਪਹੁੰਚਾਉਣ ਲਈ ਸਿੱਧੀ ਬਿਜਾਈ ਦੀ ਸਿਫਾਰਸ਼ ਕਰਦਾ ਰਿਹਾ ਵੱਟਾਂ ਵਾਲੇ ਝੋਨੇ ਦੀ ਤਕਨੀਕ ਦੇ ਹੁੰਦੇ ਸੁੰਦਿਆਂ? ਹੁਣ ਮੈਂ ਤੁਹਾਨੂੰ ਦੱਸ ਦਿਆਂ ਕਿ wattan Wala Jhona ਜਿਹੜਾ ਹੈਗਾ ਉਹ ਕਿਆ ਕਮਾਲ ਦੀ ਤਕਨੀਕ ਹੈ। Wattan Wala Jhona ਲਾ ਕੇ ਤੁਸੀਂ ਆਲਮੋਸਟ ਜ਼ੀਰੋ ਪਾਣੀ ਦੇ ਨਾਲ ਝੋਨੇ ਦੀ ਸਫਲ ਕਾਸ਼ਤ ਕਰ ਸਕਦੇ। ਜਦੋਂ ਆਪਾਂ ਖੇਤ 'ਚ ਵੱਟਾਂ ਪਾ ਦਿੰਦੇ ਹਾਂ ਤੇ ਪੰਜਾਹ ਪਰਸੈਂਟ ਏਰੀਆ ਜਿਹੜਾ ਹੈਗਾ ਉਹ ਵੱਟਾਂ ਥੱਲੇ ਆ ਜਾਂਦਾ, ਪੰਜਾਹ ਪਰਸੈਂਟ ਏਰੀਆ ਖੇਲਾਂ ਥੱਲੇ ਆ ਜਾਂਦਾ। ਤਾਂ ਖੇਲਾਂ 'ਚ ਪਾਣੀ ਭਰਦਾ, ਜਾਣੀ ਕਿ ਪੂਰਾ ਖੇਤ ਭਰਨ ਦੀ ਬਜਾਏ ਪੰਜਾਹ ਪਰਸੈਂਟ ਏਰੀਏ 'ਚ ਪਾਣੀ ਪੈਂਦਾ, ਜਾਣੀ ਕਿ ਵੱਟਾਂ ਵਾਲਾ ਝੋਨਾ ਲਾ ਕੇ ਪੰਜਾਹ ਪਰਸੈਂਟ ਪਾਣੀ ਦੀ ਸਿੱਧੀ ਬਚਤ ਆ। ਹੁਣ ਵੱਟਾਂ ਵਾਲੇ ਝੋਨੇ ਦੇ ਵਿੱਚ ਕੱਦੂ ਨਹੀਂ ਹੋਇਆ ਤੇ ਜਿਹੜਾ ਪੰਜਾਹ ਪਰਸੈਂਟ ਪਾਣੀ ਤੁਸੀਂ ਖੇਲਾਂ 'ਚ ਭਰਿਆ, ਉਹਦੇ ਵਿੱਚੋਂ ਵੀ ਪੱਚੀ ਪਰਸੈਂਟ ਪਾਣੀ ਕੱਦੂ ਨਾ ਹੋਇਆ ਹੋਣ ਕਰਕੇ ਧਰਤੀ ਹੇਠਲੇ ਪਾਣੀ 'ਚ ਰਿਸ ਜਾਂਦਾ, ਜਾਣੀ ਕਿ ਪੱਚੀ ਪਰਸੈਂਟ ਪਾਣੀ ਦੇ ਨਾਲ ਤੁਹਾਡੀ ਝੋਨੇ ਦੀ ਖੇਤੀ ਹੋ ਰਹੀ ਹੈ। ਝੋਨਾ ਲੱਗਣ ਤੋਂ ਵੀਹ ਪੱਚੀ ਦਿਨਾਂ ਬਾਅਦ ਬਾਰਿਸ਼ਾਂ ਸ਼ੁਰੂ ਹੋ ਜਾਂਦੀਆਂ ਤੇ ਉਹਨਾਂ ਬਾਰਿਸ਼ਾਂ ਦਾ ਸਾਰਾ ਪਾਣੀ ਜਿਹੜਾ ਹੈਗਾ ਉਹ ਉਸੇ ਖੇਤ 'ਚ ਰੁਕਦਾ, ਖੇਤੋਂ ਬਾਹਰ ਨਹੀਂ ਨਿਕਲਦਾ, ਤੇ ਉਸ ਪਾਣੀ ਦਾ ਪੰਜਾਹ ਪਰਸੈਂਟ ਵੀ ਜਿਹੜਾ ਹੈਗਾ ਧਰਤੀ ਹੇਠਲੇ ਪਾਣੀ 'ਚ ਰਲ ਜਾਂਦਾ, ਜਾਣੀ ਕਿ ਮੀਂਹਾਂ ਦੇ ਪਾਣੀ ਦਾ ਪੰਜਾਹ ਪਰਸੈਂਟ ਪਾਣੀ ਵੀ ਧਰਤੀ ਹੇਠਲੇ ਪਾਣੀ 'ਚ ਰਲ ਜਾਂਦਾ ਰਿਸ ਰਿਸ ਕੇ। ਤਾਂ ਇਹਦਾ ਮਤਲਬ ਹੈ ਕਿ ਆਲਮੋਸਟ ਜ਼ੀਰੋ ਪਾਣੀ ਦੇ ਨਾਲ ਵੱਟਾਂ ਵਾਲਾ ਝੋਨਾ ਜਿਹੜਾ ਉਹ ਸਿਰੇ ਚੜ੍ਹ ਜਾਂਦਾ। ਜਦੋਂ ਵੀਹ ਸਾਲ ਪਹਿਲਾਂ ਸੰਨ ਦੋ ਹਜ਼ਾਰ ਦੇ ਵਿੱਚ ਇਹ ਤਕਨੀਕ ਕਾਮਯਾਬ ਕਰਕੇ ਡਾਕਟਰ ਦਲੇਰ ਸਿੰਘ ਨੇ ਮੁੱਖ ਧਾਰਾ ਦੇ ਖੇਤੀ ਅਦਾਰੇ ਤੱਕ ਪਹੁੰਚਦੀ ਕਰ ਦਿੱਤੀ ਸੀ, ਤਾਂ ਫਿਰ ਵੀ ਇਸ ਤਕਨੀਕ ਨੂੰ ਅੱਖੋਂ ਪਰੋਖੇ ਕਰਕੇ ਮੁੱਖ ਧਾਰਾ ਦਾ ਖੇਤੀ ਅਦਾਰਾ ਜਿਹੜਾ ਹੈਗਾ ਸਿੱਧੀ ਬਿਜਾਈ ਦੀ ਅੰਨ੍ਹੇਵਾਹ ਪ੍ਰਮੋਸ਼ਨ ਕਿਉਂ ਕਰਦਾ ਰਿਹਾ? ਇਹ ਇੱਕ ਵੱਡਾ ਸਵਾਲ ਆ ਤੇ ਇਹਦੀ ਜਾਂਚ ਹੋਣੀ ਚਾਹੀਦੀ ਹੈ। ਇਹਦੀ ਜਾਂਚ ਦੀ ਮੰਗ ਕਰਨੀ ਬਣਦੀ ਹੈ ਕਿਸਾਨਾਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ। ਸਰਕਾਰ ਤੇ ਪੂਰਾ ਪ੍ਰੈਸ਼ਰ ਬਣਾਉਣਾ ਚਾਹੀਦਾ ਇਸ ਪੱਖ ਤੋਂ, ਕਿਉਂਕਿ ਇਹਨਾਂ ਵੀਹ ਸਾਲਾਂ ਦੇ ਵਿੱਚ Punjab ਦਾ ਧਰਤੀ ਹੇਠਲਾ ਪਾਣੀ ਵੱਡੇ ਪੱਧਰ ਤੇ ਗਰਕ ਗਿਆ। Punjab ਦੇ ਵਿੱਚ ਪੰਜ ਸੌ ਤੋਂ ਲੈ ਕੇ ਬਾਰਾਂ ਸੌ ਫੁੱਟ ਤੱਕ ਦੇ ਡੂੰਘੇ ਬੋਰ ਹੈ।
ਇਹ ਜਿਹੜਾ ਪਾਣੀ ਗਰਕ ਆ, ਉਹਦੇ ਚੱਲਦਿਆਂ Punjab ਦਾ ਇੱਕ ਵੱਡਾ ਹਿੱਸਾ ਜਿਹੜਾ ਹੈਗਾ, ਵੱਡਾ ਭੂ ਭਾਗ ਆ, ਉਹ ਡਾਰਕ ਜ਼ੋਨ 'ਚ ਕਨਵਰਟ ਹੋ ਗਿਆ, ਜਾਣੀ ਕਿ ਉੱਥੇ ਪਾਣੀ ਜਾਂ ਤਾਂ ਮੁੱਕ ਚੁੱਕਿਆ ਜਾਂ ਮੁੱਕਣ ਕੰਢੇ ਆ। ਇੱਕ ਰਿਪੋਰਟ ਇਹ ਦੱਸਦੀ ਆ ਕਿ ਵੀਹ ਸੌ ਪੈਂਤੀ ਤੱਕ Punjab ਦਾ ਧਰਤੀ ਹੇਠਲਾ ਪਾਣੀ ਮੁੱਕ ਜਾਣਾ, ਜਾਣੀ ਕਿ ਸਾਡੇ ਕੋਲੇ ਗਿਆਰਾਂ ਸਾਲ ਹੀ ਬਚੇ। ਇਸ ਹੱਦ ਤੱਕ Punjab ਦਾ ਪਾਣੀ ਗਰਕਾਉਣ ਲਈ ਜ਼ਿੰਮੇਦਾਰ ਬਣਦਾ ਮੁੱਖ ਧਾਰਾ ਦਾ ਉਹ ਖੇਤੀ ਅਦਾਰਾ ਜਿਹਨੇ ਵੱਟਾਂ ਵਾਲੇ ਝੋਨੇ ਦੀ ਤਕਨੀਕ ਨੂੰ ਵੀਹ ਸਾਲ ਨੱਪੀ ਰੱਖਿਆ ਤੇ ਹੁਣ ਚੌਵੀ ਚੱਲ ਪਿਆ, ਹਾਲੇ ਵੀ ਉਹਨੂੰ ਉਸ ਤਰ੍ਹਾਂ ਰეკਮੈਂਡ ਨਹੀਂ ਕੀਤਾ, ਉਸ ਤਰ੍ਹਾਂ ਪ੍ਰਮੋਟ ਨਹੀਂ ਕੀਤਾ ਜਿਸ ਤਰ੍ਹਾਂ ਮੁੱਖ ਧਾਰਾ ਦੇ ਖੇਤੀ ਅਦਾਰੇ ਨੇ ਸਿੱਧੀ ਬਿਜਾਈ ਵਾਲੇ ਝੋਨੇ ਨੂੰ ਰეკਮੈਂਡ ਤੇ ਪ੍ਰਮੋਟ ਕੀਤਾ। ਇਹਦੇ ਇਲਾਵਾ ਇੱਕ ਚੀਜ਼ ਹੋਰ ਦੇਖੋ, ਪੂਰੇ Punjab ਦੇ ਵਿੱਚ ਪਿਛਲੇ ਵੀਹ ਪੱਚੀ ਸਾਲਾਂ ਤੋਂ ਕੁਝ ਇਲਾਕੇ ਅਜਿਹੇ ਆ ਜਿੱਥੇ ਕਿਸਾਨ ਸੁੱਕਾ ਕੱਦੂ ਕਰਕੇ ਝੋਨੇ ਦੀ ਸਫਲ ਕਾਸ਼ਤ ਕਰ ਰਹੇ ਆ। ਸੁੱਕੇ ਕੱਦੂ ਵਿਧੀ ਤਹਿਤ ਵੀ ਪਾਣੀ ਦੀ ਬਹੁਤ ਵੱਡ ਪੱਧਰੀ ਬਚਤ ਹੁੰਦੀ ਆ, ਪਾਣੀ ਰਿਸ ਰਿਸ ਕੇ ਵਾਪਸ ਧਰਤੀ ਹੇਠ ਜਾਂਦਾ, ਜਾਣੀ ਕਿ ਪਾਣੀ ਦੀ ਵਾਪਸੀ ਦੇ ਰਾਹ ਬੰਦ ਨਹੀਂ ਹੁੰਦੇ। ਨਾ ਸੁੱਕਾ ਕੱਦੂ ਵਿਧੀ ਨੂੰ ਪ੍ਰਮੋਟ ਕੀਤਾ ਗਿਆ ਤੇ ਨਾ ਹੀ ਵੱਟਾਂ ਵਾਲੇ ਝੋਨੇ ਦੀ ਤਕਨੀਕ ਨੂੰ ਪ੍ਰਮੋਟ ਕੀਤਾ ਗਿਆ। ਹਾਲਾਂਕਿ ਵੱਟਾਂ ਵਾਲੇ ਝੋਨੇ ਦੀ ਤਕਨੀਕ ਯੂਨੀਵਰਸਿਟੀ ਤੱਕ ਪਹੁੰਚਦੀ ਕਰ ਦਿੱਤੀ ਗਈ ਸੀ, ਸੁੱਕੇ ਕੱਦੂ ਵਾਲੀ ਸ਼ਾਇਦ ਨਹੀਂ ਕੀਤੀ ਗਈ, ਤੇ ਸੋਸ਼ਲ ਮੀਡੀਆ ਦੇ ਪ੍ਰਭਾਵ 'ਚ ਹੁਣ ਸੁੱਕੇ ਕੱਦੂ ਵਾਲੀ ਤਕਨੀਕ ਵੀ ਜਿਹੜੀ ਹੈਗੀ ਆ ਵੱਡੇ ਪੱਧਰ ਤੇ ਕਿਸਾਨਾਂ ਵੱਲੋਂ ਅਪਣਾਈ ਜਾ ਰਹੀ ਹੈ। ਤਾਂ ਜੇ ਸਾਡੇ ਕੋਲੇ ਅੱਜ ਤੋਂ ਵੀਹ ਸਾਲ ਪਹਿਲਾਂ ਵੱਟਾਂ ਵਾਲੇ ਝੋਨੇ ਦੀ ਤਕਨੀਕ ਵੀ ਸੀਗੀ, ਸੁੱਕਾ ਕੱਦੂ ਵਿਧੀ ਵੀ ਸੀਗੀ, ਤਾਂ ਫੇਰ ਵੀ ਜਿਹੜਾ ਹੈਗਾ ਨਦੀਨਾਂ ਦਾ ਘਰ ਸਿੱਧੀ ਬਿਜਾਈ ਨੂੰ ਕਿਉਂ ਪ੍ਰਮੋਟ ਕੀਤਾ ਗਿਆ? ਸਿੱਧੀ ਬਿਜਾਈ ਦੇ ਵਿੱਚ ਤਿੰਨ ਤਿੰਨ ਵਾਰ ਨਦੀਨ ਨਾਸ਼ਕ ਜ਼ਹਿਰਾਂ ਦੀ ਵਰਤੋਂ ਕਰਨੀ ਪੈਂਦੀ ਹੈ ਝੋਨੇ ਦੀ ਫਸਲ ਤੇ, ਫੇਰ ਕਿਤੇ ਜਾ ਕੇ Jhona ਸਿਰੇ ਚੜ੍ਹਦਾ। ਕਿਸਾਨਾਂ ਦਾ ਖਰਚਾ ਵੱਧਦਾ, ਧਰਤੀ ਦੀ ਜਿਹੜੀ ਹੈਗੀ ਆ ਉਪਜਾਊ ਸ਼ਕਤੀ ਉਹ ਘਟਦੀ ਆ ਨਦੀਨ ਨਾਸ਼ਕ ਜ਼ਹਿਰਾਂ ਦੇ ਪ੍ਰਭਾਵ ਨਾਲ। ਇਹਦੇ ਇਲਾਵਾ ਵਾਤਾਵਰਨ 'ਚ ਜ਼ਹਿਰਾਂ ਦਾ ਲੋਡ ਵੱਧਦਾ। ਨਾ ਇਹ ਤਕਨੀਕ ਕਿਸਾਨ ਪੱਖੀ ਆ, ਨਾ ਕੁਦਰਤ ਪੱਖੀ ਆ, ਨਾ ਸਮਾਜ ਪੱਖੀ ਆ। ਜੇ ਇਸ ਤਕਨੀਕ ਨਾਲ ਕਿਸੇ ਦਾ ਫਾਇਦਾ ਹੁੰਦਾ, ਉਹ ਹੈਗਾ ਕਾਰਪੋਰੇਟ ਵੱਡੀਆਂ ਫਰਮਾਂ, ਸਿੱਧੀ ਬਿਜਾਈ ਵਾਲੇ ਸੰਦ ਬਣਾਉਣ ਵਾਲੀਆਂ ਤੇ ਪੈਸਟੀਸਾਈਡ ਕੰਪਨੀਆਂ, ਹਰਬੀਸਾਈਡ ਕੰਪਨੀਆਂ। ਤਾਂ ਕੀ ਮੁੱਖ ਧਾਰਾ ਦਾ ਖੇਤੀ ਅਦਾਰਾ ਕਿਸਾਨ, ਕੁਦਰਤ ਤੇ ਸਮਾਜ ਦੀ ਪਰਵਾਹ ਛੱਡ ਕੇ ਸਿਰਫ ਤੇ ਸਿਰਫ ਕੀਟਨਾਸ਼ਕ ਜ਼ਹਿਰਾਂ ਬਣਾਉਣ ਵਾਲੀਆਂ ਕੰਪਨੀਆਂ, ਵੱਡੀਆਂ ਵੱਡੀਆਂ ਖੇਤੀ ਮਸ਼ੀਨਰੀਆਂ ਬਣਾਉਣ ਵਾਲੀਆਂ ਕੰਪਨੀਆਂ ਲਈ ਕੰਮ ਕਰਦਾ ਪਿਆ?
ਇਹ ਸਵਾਲ ਮੈਂ ਪੁੱਛ ਰਿਹਾ, ਹਾਲਾਂਕਿ ਪੁੱਛਣਾ ਤੁਹਾਨੂੰ ਚਾਹੀਦਾ। ਮੇਰੇ ਕੋਲੇ ਤਾਂ ਇੱਕ ਕੋਰਾ ਪੌਲੀ ਪੈਲੀ ਨਹੀਂ, ਮੈਂ ਇਹ ਸਵਾਲ ਨਾ ਵੀ ਕਰੂੰਗਾ ਤਾਂ ਮੈਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਣਾ, ਪਰ ਫਰਕ ਤੁਹਾਨੂੰ ਪੈਣਾ, ਕਿਉਂਕਿ ਤੁਹਾਡੀ ਜ਼ਮੀਨ ਜੇ ਅੱਜ ਖਰਾਬ ਹੋ ਚੱਲੀ ਹੈ ਤਾਂ ਉਹਦੇ ਲਈ ਕੋਈ ਹੋਰ ਨਹੀਂ, ਮੁੱਖ ਧਾਰਾ ਦਾ ਖੇਤੀ ਅਦਾਰਾ ਤੇ ਉਸ ਖੇਤੀ ਅਦਾਰੇ ਵੱਲੋਂ ਕੀਤੀਆਂ ਗਈਆਂ ਗਲਤ ਸਿਫਾਰਸ਼ਾਂ ਜ਼ਿੰਮੇਦਾਰ ਹੈ। ਤੇ ਇੱਕ ਹੱਦ ਤੱਕ ਤੁਸੀਂ ਤੁਸੀਂ ਵੀ ਜ਼ਿੰਮੇਦਾਰ ਹੋ, ਕਿਉਂਕਿ ਤੁਸੀਂ ਉਸ ਮੁੱਖ ਧਾਰਾ ਦੇ ਖੇਤੀ ਅਦਾਰੇ ਦੀਆਂ ਸਿਫਾਰਸ਼ਾਂ ਨੂੰ ਅੱਖਾਂ ਮੀਚ ਕੇ ਮੰਨਦੇ ਚਲੇ ਆ ਰਹੇ ਹੋ। ਕਸੂਰ ਤੁਹਾਡਾ ਵੀ ਨਹੀਂ, ਮੁੱਖ ਧਾਰਾ ਦੇ ਖੇਤੀ ਅਦਾਰੇ ਨਾਲ ਜੁੜੇ ਬਹੁਤ ਸਾਰੇ ਅਫਸਰਾਂ ਨੇ ਕੁਝ WhatsApp group ਬਣਾਏ ਹੋਏ ਆ। ਉਹਨਾਂ ਗਰੁੱਪਾਂ ਦੇ ਵਿੱਚ ਕੁਝ ਚਾਪਲੂਸ ਕਿਸਮ ਦੇ ਉਹ ਕਿਸਾਨ ਉਹਨਾਂ ਨੇ ਜੁੜੇ ਹੋਏ ਆ ਜਿਹੜੇ ਮੁੱਖ ਧਾਰਾ ਦੇ ਖੇਤੀ ਅਦਾਰਿਆਂ ਨਾਲ ਜੁੜੇ ਅਫਸਰਾਂ ਦੇ ਮਾਧਿਅਮ ਨਾਲ ਸਬਸਿਡੀਆਂ ਖਾਣ ਦੇ ਵਿੱਚ ਯਕੀਨ ਰੱਖਦੇ ਆ। ਤਾਂ ਉਹ ਗਰੁੱਪ ਜਿਹੜੇ ਹੈਗੇ ਆ ਸਬਸਿਡੀਆਂ ਦੇ ਲਾਲਚੀਆਂ ਦੇ, ਇਸ ਤਰ੍ਹਾਂ ਦੀਆਂ ਤਕਨੀਕਾਂ ਨੂੰ ਜਿਹੜਾ ਹੈਗਾ ਅੱਗੇ ਹੋਰ ਕਿਸਾਨਾਂ 'ਚ ਲੈ ਕੇ ਜਾਂਦੇ ਆ, ਜਿਹੜੀਆਂ ਤਕਨੀਕਾਂ ਦਾ ਲੰਮੇ ਸਮੇਂ ਦੇ ਵਿੱਚ ਕਿਸਾਨਾਂ ਨੂੰ ਤੇ ਜ਼ਮੀਨ ਨੂੰ, ਕੁਦਰਤ ਨੂੰ, ਸਮਾਜ ਨੂੰ ਵੱਡ ਪੱਧਰਾ ਨੁਕਸਾਨ ਹੋਣਾ ਹੁੰਦਾ। ਹੁਣ ਗੱਲ ਅੱਗੇ ਤੋਰਦੇ ਹਾਂ। ਸਿੱਧੀ ਬਿਜਾਈ ਨੂੰ ਵੀਹ ਸਾਲ ਲਗਾਤਾਰ ਪ੍ਰਮੋਟ ਕਰਦੇ ਆ ਰਹੇ ਤੇ ਬੀਤੇ ਦਿਨੀ ਮੁੱਖ ਧਾਰਾ ਦੇ ਇੱਕ ਰਾਸ਼ਟਰੀ ਖੇਤੀ ਅਦਾਰੇ ਨੇ ਇੱਕ ਤਰ੍ਹਾਂ ਨਾਲ ਝੋਨੇ ਦੀ ਸਿੱਧੀ ਬਿਜਾਈ ਨੂੰ ਫੇਲ ਗਰਦਾਨਤਾ। ਝੋਨੇ ਦੀਆਂ ਦੋ ਬਾਸਮਤੀ ਕਿਸਮਾਂ ਲਾਂਚ ਕਰਕੇ। ਇਹ ਦੋਨੇ ਬਾਸਮਤੀ ਕਿਸਮਾਂ ਜਿਹੜੀਆਂ ਮੁੱਖ ਧਾਰਾ ਦੇ ਰਾਸ਼ਟਰੀ ਖੇਤੀ ਅਦਾਰੇ ਨੇ ਲਾਂਚ ਕੀਤੀਆਂ, ਇਹ ਨਦੀਨ ਨਾਸ਼ਕ ਜ਼ਹਿਰ ਪ੍ਰਤੀਰੋਧੀ ਕਿਸਮਾਂ, ਜਾਣੀ ਕਿ ਝੋਨੇ ਦੀਆਂ ਨਾ ਦੋ ਬਾਸਮਤੀ ਕਿਸਮਾਂ ਦੇ ਜੀਨਾਂ ਦੇ ਨਾਲ ਛੇੜਛਾੜ ਕਰਕੇ ਉਹਨਾਂ ਨੂੰ ਨਦੀਨ ਨਾਸ਼ਕਾਂ ਦੇ ਖਿਲਾਫ ਪ੍ਰਤੀਰੋਧੀ ਤਾਕਤ ਦੇ ਦਿੱਤੀ ਹੈ। ਇੱਕ ਖਾਸ ਤਰ੍ਹਾਂ ਦਾ ਨਦੀਨ ਨਾਸ਼ਕ ਟੈਕਨੀਕਲ ਹੈ ਇਮੈਜ਼ੈਥਪਿਰ ਦਸ ਪਰਸੈਂਟ ਐਸ ਐਲ। ਤਾਂ ਉਹਨਾਂ ਦੋਵਾਂ ਕਿਸਮਾਂ ਦੀਆਂ ਬਾਸਮਤੀਆਂ ਦੇ ਜੀਨ ਨਾਲ ਛੇੜਛਾੜ ਕਰਕੇ ਉਹਨਾਂ ਦੋਹਾਂ ਬਾਸਮਤੀਆਂ ਨੂੰ ਉਸ ਮੁੱਖ ਧਾਰਾ ਦੇ ਰਾਸ਼ਟਰੀ ਖੇਤੀ ਅਦਾਰੇ ਨੇ ਇਮੈਜ਼ਿਥਪਰ ਦਸ ਪਰਸੈਂਟ ਐਸ ਐਲ ਦੇ ਖਿਲਾਫ ਰਜਿਸਟੈਂਟ ਬਣਾ ਦਿੱਤਾ। ਜਾਣੀ ਕਿ ਹੁਣ ਜਦੋਂ ਤੁਸੀਂ ਇਸ ਟੈਕਨੀਕਲ ਦੀ ਸਪਰੇਅ ਕਰੋਗੇ ਉਹਨਾਂ ਦੋ ਖਾਸ ਬਾਸਮਤੀ ਕਿਸਮਾਂ ਦੇ ਉੱਤੇ, ਤਾਂ ਤੁਹਾਡੀਆਂ ਉਹਨਾਂ ਬਾਸਮਤੀ ਕਿਸਮਾਂ ਦਾ ਕੋਈ ਨੁਕਸਾਨ ਨਹੀਂ ਹੋਏਗਾ ਤੇ ਨਦੀਨ ਜਿਹੜਾ ਹੈਗਾ ਉਹ ਮਾਰਿਆ ਜਾਵੇਗਾ। ਹੁਣ ਇਹ ਨਦੀਨ ਤੇ ਉਹ ਬਾਸਮਤੀ ਕਿਸਮਾਂ ਇੱਕ ਹੀ ਪਰਿਵਾਰ ਦੇ ਪੌਦੇ ਆ।
ਬਾਸਮਤੀ ਕਿਸਮਾਂ ਦੇ ਵਿੱਚ ਜੀਨ ਦੇ ਨਾਲ ਛੇੜਛਾੜ ਕਰਕੇ ਇੱਕ ਪਰਿਵਰਤਨ ਲਿਆਂਦਾ ਕਿ ਉਹ ਉਸ ਟੈਕਨੀਕਲ ਦੇ ਖਿਲਾਫ ਜਿਹੜਾ ਹੈਗਾ ਪ੍ਰਤੀਰੋਧੀ ਸ਼ਕਤੀ ਵਿਕਸਿਤ ਕਰ ਚੁੱਕੀਆਂ ਤੇ ਨਦੀਨ ਦੇ ਕੋਲੇ ਉਹ ਸ਼ਕਤੀ ਹੈ ਨਹੀਂ। ਇਹ ਜਿਹੜਾ ਜ਼ਹਿਰ ਹੈ, ਟੈਕਨੀਕਲ ਹੈ, ਇਹ ਸਿਸਟੈਮਿਕ ਪੋਇਜ਼ਨ ਹੈ, ਇਹ ਨਦੀਨਾਂ ਦੇ ਸਿਸਟਮ 'ਚ ਜਾ ਕੇ ਉਹਨਾਂ ਨੂੰ ਖਤਮ ਕਰ ਦਿੰਦਾ। ਹੁਣ ਜਿਹੜਾ ਜ਼ਹਿਰ ਉਸੇ ਫੈਮਿਲੀ ਦੇ ਨਦੀਨ ਦੇ ਸਿਸਟਮ ਨੂੰ ਡੈਮੇਜ ਕਰਦਾ, ਜਿਹੜੀ ਫੈਮਿਲੀ ਦੀ ਤੁਹਾਡੀ ਬਾਸਮਤੀ ਹੈ, ਤੁਹਾਡਾ Jhona ਹੈ, ਤਾਂ ਦੱਸੋ ਵੀ ਉਹ ਉਸ ਬਾਸਮਤੀ ਦੇ ਜਾਂ ਝੋਨੇ ਦੇ ਸਿਸਟਮ 'ਚ ਐਂਟਰ ਕਰਕੇ ਉਹਨੂੰ ਡੈਮੇਜ ਕਰੂਗਾ ਕਿ ਨਹੀਂ ਕਿਸੇ ਹੱਦ ਤੱਕ? ਮੰਨਿਆ ਕਿ ਉਹ ਨਦੀਨ ਵਾਂਗੂ ਉਹਨੂੰ ਖਤਮ ਨਹੀਂ ਕਰੇਗਾ, ਪਰ ਉਹ ਉਸ ਖਾਸ ਕਿਸਮ ਦੇ ਬੂਟਿਆਂ ਦੇ ਸਿਸਟਮ 'ਚ ਤਾਂ ਚਲਾ ਹੀ ਗਿਆ। ਹੁਣ ਉਹ ਸਿਸਟਮ 'ਚ ਚਲਾ ਗਿਆ, ਠੀਕ ਆ, ਉਹਦੇ ਕਰਕੇ ਤੁਹਾਡੇ ਬੂਟਿਆਂ ਦਾ ਉਹ ਨੁਕਸਾਨ ਨਹੀਂ ਹੋਣਾ ਜਿਹੜਾ ਨਦੀਨਾਂ ਦਾ ਹੋਇਆ, ਪਰ ਲੰਮੇ ਸਮੇਂ 'ਚ ਉਹ ਜਿਹੜਾ ਸਿਸਟੈਮਿਕ ਪੋਇਜ਼ਨ ਹੈ, ਕੀ ਉਹ ਸਾਡੀਆਂ ਆਉਣ ਵਾਲੀਆਂ ਨਸਲਾਂ ਲਈ ਘਾਤਕ ਸਿੱਧ ਨਹੀਂ ਹੋਏਗਾ? ਸਾਡੀ ਜ਼ਮੀਨ ਦੀ ਉਪਜਾਊ ਸ਼ਕਤੀ ਲਈ ਘਾਤਕ ਸਿੱਧ ਨਹੀਂ ਹੋਏਗਾ? ਸਾਡੇ ਵਾਤਾਵਰਨ ਲਈ, ਸਾਡੇ ਸਮਾਜ ਲਈ ਘਾਤਕ ਸਿੱਧ ਨਹੀਂ ਹੋਏਗਾ ਲੰਮੇ ਸਮੇਂ ਦੇ ਵਿੱਚ? ਤੇ ਉਹਦੇ ਜਿਹੜੇ ਲੰਮੇ ਸਮੇਂ ਦੇ ਵਿੱਚ ਮਾਰੂ ਨਤੀਜੇ ਨਿਕਲਣੇ ਆ, ਉਹਦੀ ਜ਼ਿੰਮੇਵਾਰੀ ਕੌਣ ਓਟੇਗਾ? ਕੀ ਹਰੀ ਕ੍ਰਾਂਤੀ ਦੇ ਜਿਹੜੇ ਲੰਮੇ ਸਮੇਂ 'ਚ ਮਾੜੇ ਸਿੱਟੇ ਨਿਕਲੇ ਆ, ਉਹਨਾਂ ਦੀ ਜ਼ਿੰਮੇਵਾਰੀ ਓਟੀ ਆ ਕਿਸੇ ਮੁੱਖ ਧਾਰਾ ਦੇ ਖੇਤੀ ਅਦਾਰੇ ਨੇ? Punjab ਦਾ ਧਰਤੀ ਹੇਠਲਾ ਪਾਣੀ ਖਿੱਚਿਆ ਗਿਆ, Punjab ਦੀ ਧਰਤੀ ਦੀ ਉਪਜਾਊ ਸ਼ਕਤੀ ਤੇ ਬਹੁਤ ਮਾਰੂ ਅਸਰ ਹੋਇਆ। ਟੌਪ ਸੋਇਲ ਦੇ ਵਿੱਚੋਂ ਸੂਖਮ ਪੋਸ਼ਕ ਤੱਤਾਂ ਦੀ ਜਿਹੜੀ ਹੈਗੀ ਆ ਵੱਡ ਪੱਧਰੀ ਨਿਕਾਸੀ ਹੋ ਗਈ ਆ। ਟੌਪ ਸੋਇਲ ਦੇ ਵਿੱਚ ਸੂਖਮ ਪੋਸ਼ਕ ਤੱਤਾਂ ਦੀ ਵੱਡ ਪੱਧਰੀ ਘਾਟ ਆ ਗਈ ਆ। ਬਾਹਰੋਂ ਲਿਆ ਲਿਆ ਕੇ ਫਸਲਾਂ ਤੇ ਪਾਉਣੇ ਪੈਂਦੇ ਆ, ਫਿਰ ਕਿਤੇ ਫਸਲਾਂ ਸਿਰੇ ਚੜ੍ਹਦੀਆਂ। ਖੇਤਾਂ ਦੇ ਵਿੱਚ ਕਮਜ਼ੋਰ ਫਸਲਾਂ ਪੈਦਾ ਹੁੰਦੀਆਂ, ਕਮਜ਼ੋਰ ਫਸਲਾਂ ਦੇ ਉੱਤੇ ਕੀੜਿਆਂ ਦਾ ਤੇ ਬਿਮਾਰੀਆਂ ਦਾ ਵੱਡ ਪੱਧਰਾ ਅਟੈਕ ਹੁੰਦਾ। ਉਹਨਾਂ ਨੂੰ ਰੋਕਣ ਲਈ ਨਦੀਨ ਕੀਟਨਾਸ਼ਕ ਜ਼ਹਿਰਾਂ ਦਾ ਵੱਡ ਪੱਧਰਾ ਇਸਤੇਮਾਲ ਕਰਦੇ ਆ ਕਿਸਾਨ, ਤੇ ਉਹਨਾਂ ਜ਼ਹਿਰਾਂ ਦਾ ਸਾਡੀ ਖੁਰਾਕ ਲੜੀ ਦੇ ਵਿੱਚ ਸ਼ਾਮਲ ਹੋ ਕੇ ਸਾਡੀ ਸਿਹਤ ਤੇ ਜਿਹੜਾ ਮਾਰੂ ਅਸਰ ਹੋਇਆ, ਉਹ ਜਿਹੜਾ ਹੈਗਾ ਬਿਆਨ ਤੋਂ ਬਾਹਰ ਹੈ। ਕੈਂਸਰ, ਸ਼ੂਗਰ, ਕਾਲਾ ਪੀਲੀਆ, ਰੋਗ ਪ੍ਰਤੀਰੋਧੀ ਸ਼ਕਤੀ ਦਾ ਬੇੜਾ ਗਰਕ ਹੋ ਜਾਣਾ, ਜੰਮਣ ਸ਼ਕਤੀ ਦਾ ਬੇੜਾ ਗਰਕ ਹੋ ਜਾਣਾ, ਇਹ ਸਾਡੀ ਖੁਰਾਕ ਲੜੀ ਦੇ ਵਿੱਚ ਇਹ ਜਿਹੜੇ ਹਰੀ ਕ੍ਰਾਂਤੀ ਵਾਲੇ ਜ਼ਹਿਰ ਹੈ, ਉਹਨਾਂ ਦਾ ਰਿਜ਼ਲਟ ਆ ਲੰਮੇ ਸਮੇਂ ਦੇ ਵਿੱਚ। ਕੀ ਕਿਸੇ ਨੇ ਇਹਦੀ ਜ਼ਿੰਮੇਵਾਰੀ ਓਟੀ ਅੱਜ ਅੱਜ ਤੱਕ?
ਜਿਹੜਾ ਜਿਹੜੇ ਮੁੱਖ ਧਾਰਾ ਦੇ ਖੇਤੀ ਅਦਾਰੇ ਲਗਾਤਾਰ ਇਹ ਕੱਛਾਂ ਵਜਾਉਂਦੇ ਰਹਿੰਦੇ ਆ ਕਿ ਅਸੀਂ ਦੇਸ਼ ਦਾ ਢਿੱਡ ਭਰਤਾ, ਦੇਸ਼ ਦਾ ਢਿੱਡ ਭਰਤਾ, ਕੀ ਉਹਨਾਂ ਨੇ ਆਹ ਢਿੱਡ ਭਰਨ ਦੇ ਜਿਹੜੇ ਬੁਰੇ ਨਤੀਜੇ ਨਿਕਲੇ ਆ, ਜਿਨ੍ਹਾਂ ਦਾ ਭੁਗਤ ਭੋਗੀ ਸਾਰਾ Punjab ਆ, ਇਹਦੀ ਜ਼ਿੰਮੇਵਾਰੀ ਓਟੀ ਆ ਕਿਸੇ ਨੇ? ਅੱਜ ਤੱਕ ਅੱਗੇ ਆਇਆ ਕੋਈ ਜ਼ਿੰਮੇਵਾਰੀ ਲੈਣ ਲਈ? ਤੇ ਜਿਹੜੇ ਮਾੜੇ ਸਿੱਟੇ ਇਹ ਨਦੀਨਨਾਸ਼ਕ ਪ੍ਰਤੀਰੋਧੀ ਦੋ ਬਾਸਮਤੀ ਚੌਲਾਂ ਦੀਆਂ ਕਿਸਮਾਂ ਦੇ ਤੇ ਆਉਣ ਵਾਲੇ ਭਵਿੱਖ 'ਚ ਝੋਨੇ ਦੀਆਂ ਵੱਖ-ਵੱਖ ਵੈਰਾਈਟੀਆਂ 'ਚ ਵੀ ਇਸ ਤਰ੍ਹਾਂ ਦੀ ਹੀ ਜੈਨੇਟਿਕ ਛੇੜਛਾੜ ਕਰਕੇ ਨਦੀਨਨਾਸ਼ਕ ਪ੍ਰਤੀਰੋਧੀ ਸ਼ਕਤੀ ਵਾਲੇ ਝੋਨੇ ਤਿਆਰ ਕਰਨਗੇ ਤੇ ਉਹਨਾਂ ਦੇ ਜਿਹੜੇ ਲੰਮੇ ਸਮੇਂ 'ਚ ਮਾੜੇ ਸਿੱਟੇ ਨਿਕਲਣਗੇ, ਉਹਦੀ ਜ਼ਿੰਮੇਵਾਰੀ ਤੁਹਾਨੂੰ ਲੱਗਦਾ ਵੀ ਇਹ ਲੋਕ ਲੈ ਲੈਣਗੇ ਜਿਨ੍ਹਾਂ ਨੇ ਅਜੇ ਤੱਕ ਹਰੀ ਕ੍ਰਾਂਤੀ ਦੇ ਮਾੜੇ ਸਿੱਟਿਆਂ ਦੀ ਜ਼ਿੰਮੇਵਾਰੀ ਨਹੀਂ ਲਈ? ਇਹ ਇੱਕ ਹੋਰ ਵੱਡਾ ਸਵਾਲ। ਤੇ ਅਖੀਰ ਦੇ ਵਿੱਚ ਮੈਂ ਮੁਖਾਤਬ ਹੁੰਦਾ Punjab ਦੀਆਂ ਉਹਨਾਂ ਕਿਸਾਨ ਜਥੇਬੰਦੀਆਂ ਨੂੰ ਜਿਹੜੀਆਂ ਹਰ ਛੋਟੀ ਮੋਟੀ ਗੱਲ ਤੇ ਗਾਹੇ ਬਗਾਹੇ ਕਿਤੇ ਨਾ ਕਿਤੇ ਧਰਨਾ ਲਾ ਕੇ ਬਹਿ ਜਾਂਦੀਆਂ। ਮੁੱਖ ਧਾਰਾ ਦੇ ਖੇਤੀ ਅਦਾਰੇ ਦੀ ਬੇਈਮਾਨ ਪਹੁੰਚ ਕਰਕੇ ਵੀਹ ਸਾਲਾਂ ਤੱਕ wattan Wala Jhone ਨੂੰ ਜਿਹੜਾ ਹੈਗਾ ਰਿਕਮੈਂਡ ਨਹੀਂ ਕੀਤਾ ਗਿਆ ਤੇ ਹੁਣ ਵੀ ਉਹਦਾ ਜ਼ਿਕਰ ਕਿਤਾਬ ਦੇ ਵਿੱਚ ਹੀ ਆ। ਉਸ ਲੈਵਲ ਤੇ ਉਹਦੀ ਰਿਕਮੈਂਡੇਸ਼ਨ ਨਹੀਂ, ਉਸ ਲੈਵਲ ਤੇ ਉਹਦੀ ਪ੍ਰਮੋਸ਼ਨ ਨਹੀਂ ਜਿਸ ਲੈਵਲ ਤੇ ਸਿੱਧੀ ਬਿਜਾਈ ਦੀ ਕੀਤੀ ਗਈ ਸੀ। ਉਹਦੇ ਚੱਲਦਿਆਂ Punjab ਦੇ ਪਾਣੀ ਦਾ ਸੱਤਿਆਨਾਸ਼ ਹੋਇਆ, Punjab ਦਾ ਪਾਣੀ ਗਰਕ ਗਿਆ। ਘਰਾਂ ਦੇ ਵਿੱਚ ਪਹਿਲਾਂ ਨਲਕਿਆਂ ਤੇ ਮੋਟਰ ਲੱਗੀਆਂ, ਖੇਤਾਂ 'ਚ ਖੂਹ ਡੂੰਘੇ ਆਉਣੇ ਸ਼ੁਰੂ ਹੋਏ, ਫਿਰ ਘਰਾਂ ਦੇ ਵਿੱਚ ਜਿਹੜੀਆਂ ਹੈਗੀਆਂ ਖੂਹੀ 'ਚ ਮੋਟਰਾਂ ਉਤਰ ਗਈਆਂ, ਮੋਨੋ ਬਲਾਕ ਅੱਧੀ ਦੀਆਂ ਇੱਕ ਦੀਆਂ, ਫਿਰ ਖੇਤਾਂ ਦੇ ਵਿੱਚ ਜਿਹੜਾ ਹੈਗਾ ਸਬਮਰਸੀਬਲ ਆ ਗਏ। ਇਸ ਸਾਰੇ ਕਾਸੇ ਦਾ ਕਿੰਨਾ ਜਾਨੀ ਤੇ ਮਾਲੀ ਨੁਕਸਾਨ ਹੋਇਆ Punjab ਨੂੰ ਪਿਛਲੇ ਵੀਹ ਸਾਲਾਂ 'ਚ। ਇਹਦੇ ਲਈ ਜਿਹੜਾ ਮੁੱਖ ਧਾਰਾ ਦਾ ਖੇਤੀ ਅਦਾਰਾ ਮੁੱਖ ਰੂਪ ਨਾਲ ਜ਼ਿੰਮੇਦਾਰ ਆ, ਉਹਦੇ ਬਾਰ 'ਚ ਕਦੇ ਕਿਸੇ ਕਿਸਾਨ ਯੂਨੀਅਨ ਨੇ ਧਰਨਾ ਲਾਉਣ ਦੀ ਹਿੰਮਤ ਜੁਟਾਈ? ਧਰਨਾ ਤਾਂ ਮੁੱਖ ਧਾਰਾ ਦੇ ਖੇਤੀ ਅਦਾਰੇ ਦੇ ਬੂਹੇ ਅੱਗੇ ਲਾਉਣ ਦੀ ਲੋੜ ਹੈ, ਉੱਥੇ ਸਾਰੇ ਚੁੱਪ ਆ। ਜਿਹੜਾ ਮੁੱਖ ਦੋਸ਼ੀ ਆ Punjab ਦੇ ਪਾਣੀ ਦੇ ਸੰਕਟ ਦਾ, ਧਰਤੀ ਹੇਠਲੇ ਦਾ, ਉਹ ਜਿਹੜਾ ਹੈਗਾ ਅੱਜ ਵੀ ਸੇਫ ਹੈ, ਸੁਰੱਖਿਅਤ ਹੈ, ਕਿਉਂਕਿ Punjab ਦੀਆਂ ਕਿਸਾਨ ਜਥੇਬੰਦੀਆਂ ਨੂੰ ਜਿਹੜਾ ਹੈਗਾ Punjab ਦੀ ਧਰਤੀ ਹੇਠਲੇ ਪਾਣੀ ਦੇ ਗਰਕਣ ਦੇ ਨਾਲ ਮੈਨੂੰ ਲੱਗਦਾ ਕਿਸੇ ਤਰ੍ਹਾਂ ਦਾ ਕੋਈ ਸਰੋਕਾਰ ਨਹੀਂ, ਤੇ ਜਿਹਨੇ ਗਰਕਾਇਆ ਇਸੇ ਕਰਕੇ ਇਹ ਜਥੇਬੰਦੀਆਂ ਉਹਦੇ ਖਿਲਾਫ ਧਰਨਾ ਲਾਉਣਾ ਤਾਂ ਦੂਰ ਦੀ ਗੱਲ ਆ, ਉਹਦੇ ਖਿਲਾਫ ਇੱਕ ਸ਼ਬਦ ਵੀ ਨਹੀਂ ਬੋਲੀਆਂ। ਸੋ ਸਵਾਲ ਕਿਸਾਨ ਜਥੇਬੰਦੀਆਂ ਤੇ ਵੀ ਹੈ, ਸਵਾਲ ਮੁੱਖ ਧਾਰਾ ਦੇ ਖੇਤੀ ਅਦਾਰੇ ਦੇ ਉੱਤੇ ਵੀ ਹੈ, ਤੇ ਸਵਾਲ ਆਮ ਕਿਸਾਨਾਂ ਦੇ ਉੱਤੇ ਵੀ ਹੈ ਜਿਹੜੇ ਬਿਨਾਂ ਸੋਚੇ ਸਮਝੇ ਵਕਤੀ ਲਾਲਚਾਂ ਦੇ ਵਿੱਚ ਫਸੇ ਹੋਏ ਹੱਕਦਿਆਂ ਦੇ ਮਗਰ ਲੱਗ ਪੈਂਦੇ ਆ।
ਤੇ ਆਪਣੇ ਪੈਰ ਕੁਹਾੜਾ ਆਪ ਮਾਰਨ ਦੇ ਵਿੱਚ ਇੱਕ ਬਿੰਦ ਨਹੀਂ ਲਾਉਂਦੇ। ਤੇ ਸਵਾਲ Punjab ਦੀ ਉਸ ਹਰੇਕ ਸਰਕਾਰ ਦੇ ਉੱਤੇ ਵੀ ਆ ਜਿਹਦੀਆਂ ਨਜ਼ਰਾਂ ਥੱਲੇ, ਜਿਹਦੀ ਨੱਕ ਥੱਲੇ ਇਹ ਬਰਬਾਦੀ ਹੁੰਦੀ ਰਹੀ ਹੈ, ਤੇ ਸਵਾਲ ਸੈਂਟਰ ਦੀਆਂ ਉਹਨਾਂ ਸਰਕਾਰਾਂ ਦੇ ਉੱਤੇ ਵੀ ਹੈ ਜਿਨ੍ਹਾਂ ਨੇ ਸਾਜ਼ਿਸ਼ਪੂਰਨ ਢੰਗ ਦੇ ਨਾਲ Punjab ਨੂੰ, Punjab ਦੀ ਖੇਤੀ ਨੂੰ ਨਹਿਰੀ ਪਾਣੀ ਤੋਂ ਵਿਰਵੇ ਰੱਖਦਿਆਂ ਧਰਤੀ ਹੇਠਲੇ ਪਾਣੀ ਤੇ ਨਿਰਭਰ ਬਣਾਇਆ। Punjab ਦੀ ਧਰਤੀ 'ਚ ਛੇਕ ਕਰਕੇ ਸੋਲਾਂ ਲੱਖ ਤੇ ਆਸੇ-ਪਾਸੇ ਟਿਊਬਵੈੱਲ ਲਗਵਾ ਦਿੱਤੇ ਤੇ Punjab ਦਾ ਸੌ ਚੋਂ ਅੱਸੀ ਪਰਸੈਂਟ ਦਰਿਆਈ ਪਾਣੀ Punjab ਤੋਂ ਬਾਹਰ ਲੈ ਗਈਆਂ। ਇਹ ਸਾਰੀ ਗੱਲਬਾਤ ਦੇ ਨਾਲ ਜੇ ਤੁਸੀਂ ਸਹਿਮਤ ਹੋਵੋ ਤਾਂ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ, ਲਾਈਕ ਕਰਕੇ, ਕਮੈਂਟ ਕਰਕੇ ਆਪਣਾ ਸਮਰਥਨ ਵੀਡੀਓ ਨੂੰ ਦੇ ਸਕਦੇ ਹੋ। ਗੱਲਬਾਤ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।